ਸ਼ੁੱਕਰਵਾਰ ਨੂੰ ਦਸ ਵਜੇ ਦੇ ਲਗਭਗ ਬਠਿੰਡਾ ਦੇ ਵੇਰਕਾ ਮਿਲਕ ਪਲਾਂਟ ਦੇ ਬਾਹਰ ਵੇਰਕਾ ਮਿਲਕ ਪਲਾਂਟ ਦੇ ਮੁਲਾਜ਼ਮਾਂ ਵੱਲੋਂ ਵੀ ਬੰਦ ਦੀ ਹਮਾਇਤ ਦੇ ਵਿੱਚ ਫੂਕਿਆ ਗਿਆ ਕੇਂਦਰ ਸਰਕਾਰ ਦਾ ਪੁਤਲਾ। ਦੱਸ ਦਈਏ ਕਿ ਜਿੱਥੇ ਜਗ੍ਹਾ ਜਗ੍ਹਾ ਦੇ ਉੱਤੇ ਟ੍ਰੇਡ ਯੂਨੀਅਨਾਂ ਵੱਲੋਂ ਜਾਂ ਕਿਸਾਨ ਯੂਨੀਅਨਾਂ ਵੱਲੋਂ ਜਾਂ ਵਪਾਰੀਆਂ ਵੱਲੋਂ ਬੰਦ ਦਾ ਸੱਦਾ ਦਿੱਤਾ ਗਿਆ, ਉੱਥੇ ਮੁਲਾਜ਼ਮਾਂ ਵਿੱਚ ਦੇ ਵਿੱਚ ਵੀ ਆਪਣਾ ਕੇਂਦਰ ਸਰਕਾਰ ਦੇ ਖਿਲਾਫ ਕਾਫੀ ਰੋਸ ਪਾਇਆ ਜਾ ਰਿਹਾ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਵੀ ਅੱਜ ਬੰਦ ਦੀ ਹਮਾਇਤ ਕਰਦੇ ਹੋਏ ਬਠਿੰਡਾ ਦੇ ਵੇਰਕਾ ਮਿਲਕ ਪਲਾਂਟ ਦੇ ਬਾਹਰ ਵੇਰਕਾ ਮਿਲਕ ਪਲਾਂਟ ਦੇ ਮੁਲਾਜ਼ਮਾਂ ਵੱਲੋਂ ਪੁਤਲਾ ਫੂਕਿਆ ਗਿਆ।
ਮੋਦੀ ਮਾਮਾ ਮਰ ਗਿਆ, ਮੋਦੀ ਮਾਮਾ ਕਰ ਗਿਆ। ਹਾਏ ਹਾਏ ਹਾਏ, ਨਹੀਂ ਮਰਦਾ, ਹਾਏ ਹਾਏ ਹਾਏ, ਦੱਬ ਕੇ ਪਿੱਟੋ, ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ।
ਮੇਰਾ ਨਾਮ ਜਸਵੀਰ ਸਿੰਘ, ਸੂਬਾਈ ਆਗੂ ਵੇਰਕਾ ਕੈਟਲ ਫੀਡ ਤੇ ਵਰਕਰ ਯੂਨੀਅਨ। ਜਿਹੜੀ ਸਾਡੀ ਦੋਵੇਂ ਯੂਨੀਅਨ ਦੀ ਅੱਜ ਜਿਹੜੀ ਇਹ ਦੋ ਘੰਟਿਆਂ ਦੀ ਜਿਹੜੀ ਕਿਸਾਨਾਂ ਦੇ ਤੇ ਟ੍ਰੇਡ ਯੂਨੀਅਨਾਂ ਦੇ ਵਿੱਚ ਸੋਲਾਂ ਤਰੀਕ ਨੂੰ ਭਾਰਤ ਬੰਦ ਦੇ ਸੱਦ- ਮਤਲਬ ਸੱਦੇ ਦੇ ਵਿੱਚ ਅਸੀਂ ਹਮਾਇਤ ਦੇ ਤੌਰ ਤੇ ਵੇਰਕਾ ਮਿਲਕ ਪਲਾਂਟਾਂ ਵੱਲੋਂ ਪੂਰੇ ਪੰਜਾਬ ਦੇ ਵਿੱਚ ਗੇਟ ਰੈਲੀਆਂ ਕਰਕੇ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਦੇ ਅਰਥੀ ਫੂਕ ਦੇ ਜਿਹੜੇ ਮੁਜ਼ਾਹਰੇ ਕੀਤੇ ਆ, ਕਿਉਂਕਿ ਸੈਂਟਰ ਸਰਕਾਰ ਜਦੋਂ ਵੋਟਾਂ ਵੇਲੇ ਹੋਂਦ ਦੇ ਵਿੱਚ ਆਈ ਸੀ, ਉਦੋਂ ਚਾਹੇ ਉਹ ਕਾਲੇ ਧਨ ਦਾ ਮੁੱਦਾ ਹੋਵੇ, ਚਾਹੇ ਮੁਲਾਜ਼ਮ ਵਰਗ ਨੂੰ ਦੋ ਕਰੋੜ ਰੁਪਈਆ ਸਾਲਾਂ ਇੱਕ ਸਾਲ ਦੋ ਕਰੋੜ ਲੋਕਾਂ ਨੂੰ ਨੌਕਰੀ ਦੇਣ ਦਾ ਮੁੱਦਾ ਹੋਵੇ, ਉਹ ਜਿਹੜੀ ਆਪਦੀ ਜਿਹੜੀਆਂ ਮੰਗਾਂ ਤੋਂ ਮਤਲਬ ਭਟਕੀ ਹੋਈ ਸਰਕਾਰ ਹੈਗੀ। ਹੁਣ ਖਾਸ ਕਰਕੇ ਉਹਨਾਂ ਨੇ ਕੋਆਪਰੇਟਿਵ ਘਰਾਣਿਆਂ ਨੂੰ, ਜਿਹੜਾ ਕਿ ਖੇਤੀ ਦੇ ਜਿਵੇਂ ਸਾਡੇ ਕਾਲੇ ਕਾਨੂੰਨ ਲੈ ਕੇ ਆਈ ਸੀ, ਉਹਦੇ ਤੇ ਤੇ ਵਰਗ ਜਿਹੜੀ ਮੁਲਾਜ਼ਮ ਵਰਗ ਆ, ਪ੍ਰਾਈਵੇਟੇਸ਼ਨ ਕਰਨ ਦੇ ਪੂਰੇ ਮਤਲਬ ਸਿਖਰ ਤੇ ਹੁਣ ਚੱਲ ਰਹੀਆਂ ਸਾਰੀਆਂ ਸਰਕਾਰਾਂ। ਇਹ ਜਿਹੜਾ ਸਾਰੇ ਦੇਸ਼ਾਂ ਵੱਲੋਂ ਜਿਹੜਾ ਉਹਨਾਂ ਦਾ ਵਰਲਡ ਆਰਡਰ ਹੈ, ਉਹਨੂੰ ਲਾਗੂ ਕਰਨ ਦੀਆਂ ਨੀਤੀਆਂ ਨੇ, ਉਹਦੇ ਖਿਲਾਫ ਦੇ ਵਿੱਚ ਅਸੀਂ ਸਾਰੇ ਮੁਲਾਜ਼ਮ ਵਰਗ ਵੱਲੋਂ, ਟ੍ਰੇਡ ਯੂਨੀਅਨਾਂ ਵੱਲੋਂ, ਭਾਰਤ ਦੀਆਂ ਕਿਸਾਨ ਜਥੇਬੰਦੀਆਂ ਵੱਲੋਂ, ਸੰਘ- ਸੰਯੁਕਤ ਮੋਰਚੇ ਵੱਲੋਂ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀ। ਉਹਦੀ ਹਮਾਇਤ ਦੇ ਵਜੋਂ ਜਿਹੜਾ ਅਸੀਂ ਅੱਜ ਇਹ ਪ੍ਰੋਗਰਾਮ ਕੀਤਾਗਾ। ਤੇ ਜੇਕਰ ਅਸੀਂ ਇੱਥੋਂ ਇਹ ਵੀ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਭਾਰਤ ਦੀ ਇਹ ਸਰਕਾਰ ਜਮਹੂਰੀਅਤ ਦਾ ਹੱਕ ਮਾਰਨ ਦੇ ਵਿੱਚ, ਜਿਵੇਂ ਕਿ ਉੱਥੇ ਆਪਾਂ ਹਰਿਆਣੇ ਬਾਰਡਰ ਤੇ ਦੇਖਿਆ ਹੀ ਆ ਕਿਵੇਂ ਕਿਸਾਨਾਂ ਦੇ ਉੱਤੇ ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਆ, ਉਹਨਾਂ ਤੇ ਤਸ਼ੱਦਦ ਕੀਤਾ ਜਾ ਰਿਹਾ ਹੈ। ਜੇ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਵੱਡੇ ਤੋਂ ਵੱਡਾ ਸੰਘਰਸ਼ ਕਰਨ ਦੀ ਲੋੜ ਪਈ ਤਾਂ ਅਸੀਂ ਉਹਦੇ ਨਾਲ ਵੀ ਸੜਕਾਂ ਤੇ ਉਤਰਾਂਗੇ। ਪੰਜਾਬ ਸਰਕਾਰ ਦੀ ਜਿਹੜੀ ਭੂਮਿਕਾ ਜੀ, ਉਹ ਰਲੀ ਮਿਲੀ ਭੂਮਿਕਾ ਹੈਗੀ, ਕਿਉਂਕਿ ਹਰਿਆਣਾ ਸਰਕਾਰ ਦੇ ਜਿਹੜੇ ਉਧਰੋਂ ਡਰੋਨ ਆ ਰਹੇ ਨੇ, ਉਹ ਪੰਜਾਬ ਦੇ ਵਿੱਚ ਆ ਕੇ ਉਹਨਾਂ ਸਾਡੇ ਕਿਸਾਨਾਂ ਤੇ ਗੋਲੀਆਂ ਵੀ ਚਲਾਈਆਂ ਜਾ ਰਹੀਆਂ ਨੇ, ਉਹਨਾਂ ਤੇ ਅਥਰੂ ਗੈਸ ਦੇ ਵੀ ਛਿੱਟੇ ਆ ਰਹੇ ਨੇ। ਪਰ ਉਹ ਸਰਕਾਰ ਜ਼ਰੂਰ ਇੱਕ ਬਿਆਨ ਦਿੰਦੀ ਹੈ ਲੋਕਾਂ ਨੂੰ ਗੁੰਮਰਾਹ ਕਰਨ ਦੇ ਲਈ, ਪਰ ਅਸੀਂ ਪੰਜਾਬ ਸਰਕਾਰ ਨੂੰ ਇੱਥੋਂ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਮੁਲਾਜ਼ਮ ਵਰਗ ਦੇ ਨਾਲ ਖਾਸ ਕਰਕੇ ਠੇਕਾ ਸੰਘਰਸ਼ ਮੋਰਚਾ, ਆਊਟਸੋਰਸ ਕੱਚੇ ਮੁਲਾਜ਼ਮਾਂ ਨੂੰ ਲਗਾਤਾਰ ਉੱਨੀ ਵਾਰੀ ਤੁਸੀਂ ਮੀਟਿੰਗਾਂ ਦੇ ਕੇ ਤੁਸੀਂ ਮੀਟਿੰਗ ਦੇ ਵਿੱਚ ਨਹੀਂ ਬਹਿੰਦੇ, ਤੇ ਤੁਸੀਂ ਕਿੱਥੋਂ ਦੀ ਸਰਕਾਰ ਹੋ ਜਿਹੜੀ ਤੁਸੀਂ ਜਮਹੂਰੀਅਤ ਹੱਕਾਂ ਨੂੰ ਬਚਾਉਣ ਦੇ ਲਈ ਇੱਕ ਆਪਦੇ ਲੋਕਾਂ ਨੂੰ ਭਰਮਾਉਣ ਦੇ ਲਈ ਤੁਸੀਂ ਬਿਆਨ ਦੇ ਰਹੇ ਹੋ? ਅਸੀਂ ਠੇਕਾ ਸੰਘਰਸ਼ ਮੋਰਚੇ ਵੱਲੋਂ ਵੀ ਜਿਹੜਾ ਕੱਲ੍ਹ ਡੀਸੀ ਦਫ਼ਤਰਾਂ ਦੇ ਵਿੱਚ ਮੰਗ ਪੱਤਰ ਦਿੱਤੇ ਸੀਗੇ ਸਾਰੇ ਪੰਜਾਬ ਦੇ ਵਿੱਚ, ਤੇ ਅਸੀਂ ਇਹ ਪੰਜਾਬ ਸਰਕਾਰ ਨੂੰ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਸੱਚਮੁੱਚ ਜੇ ਕਿਤੇ ਜਮਹੂਰੀਅਤ ਹੱਕਾਂ ਨੂੰ ਬਚਾਉਣ ਵਾਲੀ ਸਰਕਾਰ ਹੋ ਤਾਂ ਸਾਡਾ ਸਤਾਈ ਤਰੀਕ ਦਾ ਜਿਹੜਾ ਨੈਸ਼ਨਲ ਹਾਈਵੇ ਰੋਕਣ ਦਾ ਸੱਦਾ ਗਾ, ਉਹ ਤੋਂ ਪਹਿਲਾਂ ਤੁਸੀਂ ਮੀਟਿੰਗ ਬੁਲਾ ਕੇ ਇਹਨਾਂ ਸਾਰੇ ਮੁਲਾਜ਼ਮਾਂ ਦਾ ਤੁਸੀਂ ਮਤਲਬ ਹੱਲ ਕਰ ਸਕਦੇ ਹੋ। ਪਰ ਨਹੀਂ, ਇਹ ਜਿਹੜੀਆਂ ਸਰਕਾਰਾਂ ਨੇ, ਇਹ ਰਲੀਆਂ ਮਿਲੀਆਂ ਸਰਕਾਰਾਂ ਨੇ, ਇਹਨਾਂ ਦੀ ਜਿਹੜੀ ਭੂਮਿਕਾ ਹੈਗੀ ਉਹ ਇੱਕ ਕਹਿਣ ਦੀ ਗੱਲ ਕੁਛ ਹੋਰ ਹੈ, ਹਾਥੀ ਦੇ ਖਾਣ ਦੇ ਹੋਰ, ਦਿਖਾਉਣ ਦੇ ਹੋਰ ਨੇ। ਤਾਂ ਕਰਕੇ ਜਿਹੜੀ ਪੰਜਾਬ ਸਰਕਾਰ ਹੈ ਇਹਦੀ ਵੀ ਅਸੀਂ ਜ਼ੋਰਦਾਰ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ। ਬਿਲਕੁਲ ਜੀ, ਇਹ ਜਿਹੜੀਆਂ ਸਾਰੀਆਂ ਯੂਨੀਅਨਾਂ ਵੱਲੋਂ ਜਿ- ਜਿੰਨੋਂ ਤੱਕ ਉਹਨਾਂ ਦੀ ਤਾਕਤ ਦੇ ਹਿਸਾਬ ਦੇ ਨਾਲ ਜੇਕਰ ਉੱਥੇ ਕੋਈ ਤਸ਼ੱਦਦ ਹੁੰਦਾ ਜਾਂ ਉਹ ਅਲੱਗ ਮਤਲਬ ਉਹ ਕਰਨਗੇ, ਤਾਂ ਉਹਦੇ ਨਾਲ ਅਸੀਂ ਮੁਲਾਜ਼ਮ ਵਰਗ ਵੱਲੋਂ ਜਿੰਨਾ ਸਾਡਾ ਬਣਦਾ ਸਹਿਯੋਗ ਹੈ ਅਸੀਂ ਜਾਵਾਂਗੇ।